ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਇਜ਼ਰਾਈਲ ਅਤੇ ਇਰਾਨ ਦੇ ਵਿਚਕਾਰ ਯੁੱਧ ਚੱਲ ਰਿਹਾ। ਪਹਿਲਾਂ ਜਿਹੜਾ ਇਜ਼ਰਾਈਲ ਦੇ ਵੱਲੋਂ ਇਰਾਨ ਦੇ ਉੱਪਰ ਹਮਲੇ ਕੀਤੇ ਜਾਂਦੇ ਨੇ, ਫਿਰ ਇਰਾਨ ਦੇ ਵੱਲੋਂ ਇਜ਼ਰਾਈਲ ਦੇ ਉੱਪਰ, ਜਾਣੀ ਕਿ ਲਗਾਤਾਰ ਇੱਕ ਦੂਜੇ ਦੇਸ਼ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ। ਇੱਥੋਂ ਤੱਕ ਕਿ ਇਜ਼ਰਾਈਲ ਦੇ ਵੱਲੋਂ ਇਰਾਨ ਦੇ ਵਿੱਚ ਬਹੁਤ ਵੱਡੇ ਹਮਲੇ ਕੀਤੇ ਜਾਂਦੇ ਨੇ। ਇਰਾਨ ਦੇ ਫੌਜ ਮੁਖੀ ਨੂੰ ਜਿਹੜਾ ਮਾਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਇਰਾਨ ਦੇ ਜਿਹੜੇ ਫੌਜ, ਜਿਹੜੇ ਤੇਲ ਦੇ ਕਾਰਖਾਨੇ ਨੇ, ਕੱਚੇ ਤੇਲ ਦੇ ਜਿਹੜੇ ਤੇਲ ਦੇ ਖੂਹ ਨੇ, ਉਹਨਾਂ ਦੇ ਉੱਪਰ ਵੀ ਜਿਹੜਾ ਅਟੈਕ ਕੀਤਾ ਜਾਂਦਾ। ਤੇ ਉਸ ਤੋਂ ਬਾਅਦ ਜਦੋਂ ਲਗਾਤਾਰ ਮਾਹੌਲ ਤਣਾਅ ਦਾ ਬਣਦਾ, ਯੁੱਧ ਬਣਿਆ ਹੋਇਆ, ਯੁੱਧ ਲੱਗਿਆ ਹੋਇਆ, ਤੇ ਇਸ ਸਭ ਦੇ ਵਿਚਾਲੇ ਜਿਹੜੇ ਕੁਝ ਭਾਰਤੀ ਨਾਗਰਿਕ ਨੇ ਜਿਹੜੇ ਇਰਾਨ ਦੇ ਵਿੱਚ ਜਾ ਕੇ ਯੂਨੀਵਰਸਿਟੀਆਂ ਦੇ ਵਿੱਚ, ਵੱਖ-ਵੱਖ ਕਾਲਜਾਂ ਦੇ ਵਿੱਚ ਪੜ੍ਹਾਈ ਕਰ ਰਹੇ ਨੇ, ਤਾਂ ਉਹਨਾਂ ਦੇ ਮਨਾਂ ਦੇ ਵਿੱਚ ਇਸ ਗੱਲ ਦੀ ਚਿੰਤਾ ਜਤਾ ਰਹੀ ਹੈ ਕਿ ਇਸ ਹਾਲਾਤਾਂ ਦੇ ਵਿੱਚ ਅਸੀਂ ਆਪੋ ਆਪਣੇ ਘਰ ਕਿਵੇਂ ਜਾਵਾਂਗੇ। ਪਰ ਇਸ ਸਭ ਦੇ ਵਿਚਾਲੇ ਹੁਣ ਭਾਰਤ ਸਰਕਾਰ ਦੇ ਵੱਲੋਂ ਇੱਕ ਬਹੁਤ ਵੱਡਾ ਕਦਮ ਚੁੱਕਿਆ ਗਿਆ, ਆਪਰੇਸ਼ਨ ਸਿੰਧੂ ਦੀ ਸ਼ੁਰੂਆਤ ਕੀਤੀ ਗਈ। ਤਾਂ ਦਰਅਸਲ ਇਰਾਨ ਅਤੇ ਇਜ਼ਰਾਈਲ ਦੇ ਵਿਚਕਾਰ ਜੋ ਤਣਾਅ ਵੱਧ ਰਿਹਾ, ਖਤਰਨਾਕ ਹਾਲਾਤ ਚੱਲ ਰਹੇ ਨੇ, ਤੇ ਇਸ ਸਭ ਦੇ ਵਿਚਾਲੇ ਅੱਜ 18 ਜੂਨ 2025 ਨੂੰ ਆਪਣਾ ਇੱਕ ਖਾਸ ਰਾਹਤ ਕਾਰਜ ਮਿਸ਼ਨ ਆ ਜਿਹੜਾ ਆਪਰੇਸ਼ਨ ਸਿੰਧੂ ਜਿਹੜਾ ਸ਼ੁਰੂ ਕੀਤਾ ਗਿਆ। ਇਸ ਮਿਸ਼ਨ ਦੇ ਵਿੱਚ ਉਹਨਾਂ ਭਾਰਤੀ ਨਾਗਰਿਕਾਂ ਦੀ ਜਾਨ ਬਚਾਉਣ ਦੇ ਲਈ ਜੋ ਇਸ ਖੇਤਰ ਦੇ ਵਿੱਚ ਫਸੇ ਹੋਏ ਨੇ, ਖਾਸ ਤੌਰ ਤੇ ਵਿਦਿਆਰਥੀ ਜਾਂ ਫਿਰ ਕੰਮਕਾਜੀ ਲੋਕ, ਜਾਣੀ ਕਿ ਆਪਰੇਸ਼ਨ ਸਿੰਧੂ ਉਹਨਾਂ ਲੋਕਾਂ ਦੇ ਲਈ ਸ਼ੁਰੂ ਕੀਤਾ ਗਿਆ ਕਿ ਜੋ ਇਰਾਨ ਦੇ ਵਿੱਚ ਪੜ੍ਹਾਈ ਕਰਨ ਗਏ ਫਸ ਗਏ ਜਾਂ ਫਿਰ ਉੱਥੇ ਕੰਮਕਾਜ ਕਰਨ ਗਏ ਫਸ ਗਏ। ਤੇ ਇਸ ਸਭ ਦੇ ਵਿਚਾਲੇ ਇਹ ਵੀ ਖਬਰ ਆ ਕਿ 110 ਵਿਦਿਆਰਥੀਆਂ ਨੂੰ ਸੁਰੱਖਿਅਤ ਢੰਗ ਦੇ ਨਾਲ ਬਾਹਰ ਕੱਢ ਲਿਆ ਗਿਆ। ਭਾਰਤ ਦੇ ਵਿਦੇਸ਼ ਮੰਤਰਾਲੇ ਅਤੇ ਇਰਾਨ ਦੇ ਵਿੱਚ ਭਾਰਤੀ ਦੂਤਾਵਾਸ ਨੇ ਸਹਿਯੋਗ ਦੇ ਨਾਲ ਉੱਤਰੀ ਇਰਾਨ ਦੇ ਵਿੱਚ ਫਸੇ ਹੋਏ 110 ਭਾਰਤੀ ਵਿਦਿਆਰਥੀਆਂ ਨੂੰ ਬਾਹਰ ਕੱਢਣ ਦੀ ਜਿਹੜੀ ਕਾਰਵਾਈ ਆ ਉਹ ਕਰ ਦਿੱਤੀ ਹੈ। ਇੱਕ ਜਿਹੜੀ ਤਸਵੀਰ ਆ ਉਹ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਜਹਾਜ਼ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ 110 ਜਿਹੜੇ ਭਾਰਤੀ ਵਿਦਿਆਰਥੀ ਨੇ ਇਰਾਨ ਦੇ ਵਿੱਚੋਂ ਇੱਧਰ ਆ ਰਹੇ ਨੇ। ਵਿਦਿਆਰਥੀ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਈ ਕਰ ਰਹੇ ਸੀ। ਉਹਨਾਂ ਨੂੰ ਜਿਹੜਾ 17 ਜੂਨ ਨੂੰ ਜਿਹੜਾ ਸੁਰੱਖਿਅਤ ਤਰੀਕੇ ਨਾਲ ਅਰਮੀਨੀਆ ਜ਼ਰੀਏ ਜਿਹੜਾ ਬਾਹਰ ਕੱਢਿਆ ਗਿਆ, ਜਿੱਥੋਂ ਹੁਣ ਉਹਨਾਂ ਦੀ ਜਿਹੜਾ ਉਹਨਾਂ ਦੇ ਮੁਲਕ ਦੇ ਵਿੱਚ ਵਾਪਸੀ ਦੀ ਪ੍ਰਕਿਰਿਆ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ। ਸੁਰੱਖਿਆ ਦੇ ਲਈ ਲਗਾਤਾਰ ਨਿਗਰਾਨੀ ਰੱਖੀ ਜਾ ਰਹੀ ਹੈ। ਭਾਰਤ ਸਰਕਾਰ ਪਿਛਲੇ ਕਈ ਦਿਨਾਂ ਤੋਂ ਇਰਾਨ ਦੇ ਵਿੱਚ ਰਹਿ ਰਹੇ ਭਾਰਤੀ ਨਾਗਰਿਕਾਂ ਦੀ ਸੁਰੱਖਿਆ ਨੂੰ ਲੈ ਕੇ ਗੰਭੀਰ ਆ। ਦੂਤਾਵਾਸ ਨੇ, ਮਾਫ ਕਰਨਾ, ਦੂਤਾਵਾਸ ਨੇ ਜਿਹੜੇ ਸਥਾਨਕ ਸੂਤਰਾਂ ਨਾਲ ਸੰਪਰਕ ਬਣਾਈ ਰੱਖਿਆ ਹੋਇਆ। ਸਾਰੇ ਨਾਗਰਿਕਾਂ ਨੂੰ ਹਦਾਇਤ ਦਿੱਤੀ ਹੋਈ ਹੈ ਕਿ ਜੇਕਰ ਪਹਿਲਾਂ ਤਾਂ ਉਹ ਸੰਭਲ ਕੇ ਰਹਿਣ, ਜੇਕਰ ਫਿਰ ਵੀ ਐਮਰਜੈਂਸੀ ਬਣਦੀ ਹੈ ਤਾਂ ਫਿਰ ਐਮਰਜੈਂਸੀ ਨੰਬਰਾਂ ਦੇ ਉੱਪਰ ਰਾਬਤਾ ਕਾਇਮ ਕਰਨਾ ਭਵਿੱਖ ਦੇ ਵਿੱਚ ਹੋਰ ਬਹੁਤ ਸਾਰੇ ਜਿਹੜੇ ਰਾਹਤ ਕਾਰਜ ਨੇ ਇਸ ਤਰੀਕੇ ਦੇ, ਇਹ ਭਾਰਤ ਸਰਕਾਰ ਦੇ ਵੱਲੋਂ ਇਰਾਨ ਦੇ ਵਿੱਚ ਫਸੇ ਭਾਰਤੀ ਨਾਗਰਿਕਾਂ ਦੇ ਲਈ ਸ਼ੁਰੂ ਕੀਤੇ ਜਾਣੇ ਨੇ। ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨੇ ਕਿਹਾ ਕਿ ਸਰਕਾਰ ਹੋਰ ਭਾਰਤੀ ਨਾਗਰਿਕਾਂ ਨੂੰ ਵੀ ਸੁਰੱਖਿਅਤ ਢੰਗ ਦੇ ਨਾਲ ਬਾਹਰ ਕੱਢਣ ਦੇ ਲਈ ਤਿਆਰ ਆ। ਜਿਵੇਂ ਜਿਵੇਂ ਹਾਲਾਤ ਵਿਕਸਿਤ ਹੁੰਦੇ ਹਨ, ਉਵੇਂ ਉਵੇਂ ਜਿਹੜੇ ਹੋਰ ਉਪਾਅ ਨੇ ਜਿਹੜੇ ਉਹ ਵੀ ਕੀਤੇ ਜਾਣੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਇਜ਼ਰਾਈਲ ਅਤੇ ਇਰਾਨ ਦੇ ਵਿਚਕਾਰ ਵੱਧ ਰਹੀ ਟਕਰਾਅ ਦੀ ਜਿਹੜੀ ਸ਼ੁਰੂਆਤ ਇੰਟੈਲੀਜੈਂਸੀ ਹਮਲਿਆਂ ਅਤੇ ਹਮਾਸ ਦੇ ਨਾਲ ਇਜ਼ਰਾਈਲ ਦੀ ਲੜਾਈ ਹੋਈ ਹੈ। ਇਹ ਘਟਨਾਵਾਂ ਪੂਰਬੀ ਮੱਧ ਖੇਤਰ ਨੂੰ ਇੱਕ ਵਾਰ ਫਿਰ ਤੋਂ ਜੰਗ ਦੇ ਦਹਿਸ਼ਤ ਭਰੇ ਮਾਹੌਲ ਦੇ ਵਿੱਚ ਧਕੇਲ ਰਹੀਆਂ ਨੇ। ਤੇ ਨਾਲ ਦੀ ਨਾਲ ਤੁਹਾਨੂੰ ਇਹ ਦੱਸਦੇ ਹਾਂ ਕਿ ਜਿੱਥੇ ਇਜ਼ਰਾਈਲ ਅਤੇ ਜਿਹੜਾ ਇਰਾਨ ਦੇ ਵਿਚਕਾਰ ਲਗਾਤਾਰ ਲੜਾਈ ਚੱਲ ਰਹੀ ਹੈ, ਇੱਕ ਦੂਜੇ ਦੇ ਉੱਪਰ ਧੜਾਧੜ ਹਮਲੇ ਕੀਤੇ ਜਾ ਰਹੇ ਨੇ ਤੇ ਇੰਜ ਲੱਗ ਰਿਹਾ ਕਿ ਜਿਹੜਾ ਇਹ ਇੱਕ ਦੂਜੇ ਨੂੰ ਜਿਹੜਾ ਤਣਾਅ ਦੇ ਮਾਹੌਲ ਦੇ ਵੱਲ ਧੱਕ ਰਹੇ ਨੇ, ਯੁੱਧ ਦੇ ਮੈਦਾਨ ਵੱਲ ਧੱਕ ਰਹੇ ਨੇ। ਪਰ ਇਸ ਸਭ ਦੇ ਵਿਚਾਲੇ ਜਿਹੜੇ ਭਾਰਤੀ ਲੋਕ ਉੱਥੇ ਵਿਦਿਆਰਥੀ ਜਿਹੜੇ ਪੜ੍ਹਾਈ ਕਰਨ ਗਏ ਨੇ ਵੱਖ-ਵੱਖ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਇਰਾਨ ਦੇ ਵਿੱਚ, ਤਾਂ ਉਹਨਾਂ ਦੇ ਮਨਾਂ ਦੇ ਵਿੱਚ ਇਹ ਚਿੰਤਾ ਕਿ ਅਸੀਂ ਕਿਸ ਤਰੀਕੇ ਭਾਰਤ ਜਾਵਾਂਗੇ, ਤਾਂ ਉਹਨਾਂ ਦੇ ਲਈ ਆਪਰੇਸ਼ਨ ਸਿੰਧੂ ਦੀ ਸ਼ੁਰੂਆਤ ਕਰ ਦਿੱਤੀ ਹੈ। ਵੱਡਾ ਐਲਾਨ ਭਾਰਤ ਸਰਕਾਰ ਦੇ ਵੱਲੋਂ ਕੀਤਾ ਗਿਆ। ਭਾਰਤ ਦੇ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਜਦੋਂ ਹਾਲਾਤ ਵਿਕਸਿਤ ਹੋਣਗੇ, ਅਸੀਂ ਹੋਰ ਲੋਕਾਂ ਨੂੰ ਵੀ ਜਿਹੜਾ ਜਲਦ ਤੋਂ ਜਲਦ ਉੱਥੋਂ ਕੱਢ ਕੇ ਲਿਆਵਾਂਗੇ, ਇਰਾਨ ਤੋਂ ਜਿਹੜਾ ਭਾਰਤ ਲੈ ਕੇ ਆਵਾਂਗੇ। ਲਗਾਤਾਰ ਜਿਹੜੇ ਭਾਰਤੀ ਦੂਤਾਵਾਸ ਨੇ ਉਹ ਇਰਾਨ ਦੇ ਵਿੱਚ ਬੈਠੇ ਨੇ, ਉੱਥੋਂ ਦੀਆਂ ਜਿਹੜੀਆਂ ਏਜੰਸੀਆਂ ਨੇ ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ। ਇੱਥੋਂ ਤੱਕ ਕਿ 110 ਭਾਰਤੀ ਨਾਗਰਿਕਾਂ ਨੂੰ ਜਿਹੜਾ ਭਾਰਤੀ ਜਿਹੜੇ ਉੱਥੋਂ ਵਿਦਿਆਰਥੀ ਸੀ, ਉੱਥੇ ਪੜ੍ਹਾਈ ਕਰਦੇ ਸੀ, ਉਹਨਾਂ ਨੂੰ ਇਰਾਨ ਦੇ ਵਿੱਚੋਂ ਅਰਮੀਨੀਆ ਜ਼ਰੀਏ ਬਾਹਰ ਕੱਢ ਲਿਆ ਗਿਆ ਹੈ।